いただきます。 ਜਦ ਕਿ ਉਹ ਮਾ ਵਟੇ ਗਿਆ ਉਹ ਜੇ ਲੱਗੇ ਉਹ ਚਾਹ ਤਾਲੀ ਕਰਨ ਰਾਤ ਨੂੰ ਇੱਕ ਬੱਚਾ ਚੁੱਕਿਆ ਵਿਆ ਸੀ 112 ਤੇ ਬੋਲਦਾ ਸੀ ਇਹ ਬੱਚਾ ਉਥੋ ਚੱਕਿਆ ਗਿਆ ਕਾਲੀ ਮਾਤਾ ਪੁੱਤਰ ਦੇ ਨੇੜੇ ਸੋ ਉਹਦੇ ਤੇ ਐਕਸ਼ਨ ਕਰਦੇ ਹੋਏ ਜਦੋਂ ਸਾਨੂੰ ਇਨਫੋਰਮੇਸ਼ਨ ਮਿਲੀ ਉਸ ਤੋਂ ਬਾਅਦ ਅਸੀਂ ਟਰੇਸ ਆਊਟ ਕੀਤਾ ਉਸ ਤੇ ਲੜੀ ਵਿੱਚ ਇਹਨਾਂ ਦੇ ਬਿਆਨ ਲਿਖੇ ਗਏ ਬਿਆਨ ਲਿਖ ਕੇ ਪਰਚਾ ਦਰਜ ਕੀਤਾ ਗਿਆ ਐਫ ਆਈ ਆਰ ਨੰਬਰ 12 ਲੋਰੀਗੇਟ ਥਾਣੇ ਦੀ ਅੰਡਰ ਸੈਕਸ਼ਨ 97 ਤੇ 137 ਪੀਐਨ ਇਹਦੇ ਵਿੱਚ ਅਲੱਗ-ਅਲੱਗ ਟੀਮਾਂ ਬਣਾਈਆਂ ਗਈਆਂ ਅੰਡਰ ਦਾ ਸੁਪਰਵੀਜ਼ਨ ਆਫ ਐਸਪੀ ਸਿਟੀ ਦੀ ਐਸਪੀ ਸਿਟੀ ਵਾਂਟ ਐਸਟੋ ਲੋਰੀਗੇਟ ਇਹਨਾਂ ਨੇ ਜਦੋਂ ਇਹਦੇ ਤੇ ਕੰਮ ਕੀਤਾ ਟੈਕਨੀਕਲ ਐਵੀਡੈਂਸ ਕਲੈਕਟ ਕੀਤਾ ਇਨਫੋਰਮੇਸ਼ਨ ਇਕੱਠੀ ਕੀਤੀ ਤੇ ਫਿਮਰ ਇੰਟੈਲੀਜੈਂਸ ਦਾ ਕੰਮ ਕੀਤਾ ਤੇ ਇਹਦੇ ਦੋ ਬੰਦੇ ਅਰੈਸਟ ਹੋਏ ਐ ਬਿੱਟੂ ਪੁੱਤਰ ਰਾਮ ਸਿੰਘ ਤੇ ਪੱਪੂ ਪੁੱਤਰ ਜੱਗ ਇਹਨਾਂ ਦੋਨਾਂ ਨੂੰ ਅਰੈਸਟ ਕੀਤਾ ਗਿਆ ਤੇ ਬੱਚਾ ਰਿਕਵਰ ਹੋਇਆ ਜਿਹੜਾ ਕਿ 40 ਘੰਟੇ ਦੇ ਵਿੱਚ ਵਿੱਚ ਇਹਦੀ ਟੀਮ ਨੇ ਚੰਗਾ ਕੰਮ ਕਰਦੇ ਹੋਏ ਬੱਚੇ ਨੂੰ ਰਿਕਵਰ ਕੀਤਾ ਇਹ ਵੀਰ ਹਕੀਕਤ ਰਾਹ ਸਕੂਲ ਦੀ ਬੈਕ ਸਾਈਡ ਤੋਂ ਰਿਕਵਰ ਹੋਇਆ ਬੱਚਾ ਇਹਨਾਂ ਦਾ ਜਿਹੜਾ ਮੋਟਿਵ ਸੀਗਾ ਜਿਹੜੀ ਦੋਸ਼ੀ ਇਹਨਾਂ ਚ ਹੈਗਾ ਪੱਪੂ ਉਹਦੀ ਲੜਕੀ ਦੇ ਪਿਆਰ ਨੂੰ 10 ਸਾਲ ਹੋ ਗਏ ਸੀ ਪਰ ਬੱਚਾ ਕੋਈ ਨਹੀਂ ਸੀ। ਉਹਨੂੰ ਇਹ ਸੀਗਾ ਕਿ ਬੱਚਾ ਚੱਕ ਕੇ ਤੇ ਉੱਥੇ ਮੈਂ ਪ੍ਰੋਵਾਈਡ ਕਰਾ ਦੂੰਗਾ। ਨਾਲ ਜਿਹੜਾ ਬਿੱਟੂ ਸੀਗਾ ਉਹਨੂੰ ਇਹਨੇ ਪੈਸਿਆਂ ਦਾ ਲਾਲਚ ਦਿੱਤਾ ਸੀ। अराउंड 50 ਹਜ਼ਾਰ ਇਹਨੇ ਕਹਿਿਆ ਸੀ ਮੈਂ ਤੇਰੇ ਕੋਲ ਦੇ ਦੂੰਗਾ ਜਦੋਂ ਬੱਚਾ ਕੋਈ ਚੱਕ ਕੇ ਲੈ ਆਏਂਗਾ। ਤੇ ਬਿੱਟੂ ਨਾਲ ਗਿਆ ਸੀ। ਬਿੱਟੂ ਨੇ ਹੀ ਤੇ ਬੱਚਾ ਚੱਕਿਆ ਸੀ ਪੱਪੂ ਦੇ ਨਾਮ। ਸੋ ਇਹ ਦੋਵੇਂ ਬੰਦੇ ਅਰੈਸਟ ਹੋ ਗਏ। ਬੱਚਾ ਰਿਕਵਰ ਹੋ ਗਿਆ। ਬੜਾ ਟਰੋਮਾ ਸੀਗਾ ਪੇਰੈਂਟਸ ਵਾਸਤੇ ਕਿ ਬੱਚਾ ਜਦੋਂ ਉਹਨਾਂ ਦਾ ਰਾਤ ਨੂੰ ਚੱਕਿਆ ਗਿਆ ਤੇ ਅਸੀਂ ਸਵੇਰ ਉੱਠ ਕੇ ਵੇਖਿਆ ਤਾਂ ਬੱਚਾ ਉੱਥੇ ਸੀਗਾ ਨਹੀਂ। ਕਿ ਇਹਦੇ ਚੰਗਾ ਕੰਮ ਕੀਤਾ ਪੁਲਿਸ ਨੇ ਐਸਐਚਓ ਲੋਕਿਟ ਨੇ ਅੰਦਰ ਤੋਂ ਸੁਪਰਵੀਜ਼ਨ ਆ ਕੇ ਪਹਿਲਾ ਦੱਸਿਆ ਸਿਟੀ ਵਨ ਡੀਐਸਪੀ ਤੇ ਐਸਪੀ ਸਿਟੀ ਸਰਫਰਸ ਸੋ ਮੈਂ ਮੁਬਾਰਕਵਾਦ ਵੀ ਦੇਣਾ ਮਾਤਾ ਪਿਤਾ ਨੂੰ ਕਿ ਬੱਚਾ ਉਹਨਾਂ ਨੂੰ ਮਿਲ ਗਿਆ ਵਾਪਸ ਤੇ ਨਾਲ ਹੀ ਮੈਂ ਲੋਕਾਂ ਨੂੰ ਵੀ ਅਪੀਲ ਕਰੂੰਗਾ ਕਿ 112 ਦੀ ਵਰਤੋਂ ਵੀ ਯੂਜ਼ ਕਰਨ ਕਿਉਂਕਿ ਇਹ ਕੇਸ ਇਹ ਕਿਹਾ ਜਾਂਦਾ ਜਦ ਇਹ 112 ਤੋਂ ਸਾਨੂੰ ਇਨਫੋਰਮੇਸ਼ਨ ਆਈ ਸੀ ਜੋ ਨਾਲ ਦੀ ਨਾਲ ਹੀ ਉਹਤੇ ਕੰਮ ਕੀਤਾ ਗਿਆ ਤੇ ਬੱਚਾ ਇਹਨੂੰ ਰਿਕਵਰ ਕੀਤਾ ਸਰ ਇਹ ਕਿੱਥੋਂ ਦੇ ਰਹਿਣਾ ਹੈ ਜੀ ਇਹ ਜਿਹੜੇ ਬਿੱਟੂ ਤੇ ਪੱਪੂ ਐ ਇੱਥੇ ਦੇ ਰਹਿੰਦਾ ਨੇ ਦੋਨੋਂ ਇੱਕ ਸਰਾਂਦ ਰੋੜ ਰਹਿੰਦਾ ਐ ਬਿੱਟੂ ਤੇ ਜਿਹੜਾ ਪੱਪੂ ਐ ਇਹ ਇੱਥੇ ਦਾ ਬਾਦ ਛੋੜਦਾ ਰਹਿੰਦਾ ਨਾ ਬਟੇ ਉਹਨਾਂ ਦੀਆਂ ਝੁਕੀਆਂ ਹੀ ਉਹ ਝੁਕੀਆਂ ਚ ਰਹਿੰਦੇ ਜਦ ਇਹਨਾਂ ਦੇ ਕੰਸਰਟ ਵੀ ਕਿੱਦਾਂ ਆਏ ਬੱਚੇ ਚੱਕਣ ਕੀ ਇਹ ਵੀ ਉੱਥੇ ਆਉਂਦੇ ਰਹਿੰਦੇ ਸੀ ਇਹ ਉੱਥੇ ਹੁੰਦੇ ਰਹਿੰਦੇ ਸੀ ਪਹਿਲਾਂ ਰੈਕੀ ਵਗੈਰਾ ਕੀਤੀ ਉਸ ਤੋਂ ਬਾਅਦ ਉੱਥੋਂ ਇਹਨਾਂ ਨੇ ਬੱਚਾ ਚੱਕੇ ਰੋ ਪਤਾ ਸੀ ਕਿ ਉੱਥੇ ਬੱਚੇ ਆਪਣੇ ਮਾਪਿਆਂ ਨਾਲ ਸੌਂਦੇ ਫੁੱਟ ਪਾਉਂਦੇ ਉਹ ਟੋਇਨ ਵਾਲੇ ਬੱਚਾ ਉੱਥੇ ਚੱਕੇ ਸਰ ਹੋਰ ਵੀ ਕਈ ਬੱਚੇ ਹੈਗੇ ਜੋ ਛੋਟੇ-ਛੋਟੇ ਇਸ ਤੋਂ ਵੀ ਛੋਟੇ-ਛੋਟੇ ਉੱਥੇ ਫੁੱਟਪਾਥ ਤੇ ਤੁੰਦੇ ਹਾਂਜੀ ਬਿਲਕੁਲ ਸੋ ਉਹਦੇ ਤੇ ਅਸੀਂ ਕੰਮ ਕਰ ਰਹੇ ਹਾਂ ਡੀਸੀ ਸਾਹਿਬ ਦੇ ਨਾਲ ਟਾਈ ਅਪ ਕਰਕੇ ਜਿਹੜਾ ਰੈਨ ਬਸੇਰਾ ਬਣਿਆ ਆ ਉਹਦੇ ਵਿੱਚ ਇਹਨਾਂ ਨੂੰ ਸ਼ਿਫਟ ਕਰਾਂਗੇ ਜੇ ਉੱਥੇ ਵੀ ਫੁੱਲ ਹੋ ਜਾਂਦੇ ਤੇ ਹੋਰ ਵੀ ਫੈਸਿਲਿਟੀਆਂ ਆਪਾਂ ਲੱਭ ਕੇ ਤੇ ਉੱਥੇ ਉਹਨਾਂ ਸਾਰਿਆਂ ਨੂੰ ਸ਼ਿਫਟ ਕਰਾਂਗੇ ਇਹਦੇ ਵਿੱਚ ਇੱਕ ਜ਼ਿਕਰਯੋਗ ਗੱਲ ਇਹ ਹੈ ਕਿ ਪਿੱਟੂ ਤੇਗੀ ਪਹਿਲਾ ਬੱਚਾ ਹੈਗਾ ਜੀਪੀਐਸ ਦਾ ਸੋ ਉਹਦੇ ਚ ਉਹ ਵੀ ਅਸੀਂ ਸਾਰਾ ਚੈੱਕ ਕਰਦੇ ਹਾਂ ਜਿਹੜਾ ਪਿਛਲਾ ਪਰਚਾ ਤੇ ਬਾਕੀ ਵੀ ਅਦਾ ਦੀਆਂ ਕ੍ਰੀਕ ਕੀ ਲੋਕ ਐਕਟੀਵਿਟੀਜ਼ ਨੇ ਉਹ ਵੀ ਸਾਰਾ ਚੈੱਕ ਕਰ। ਸਾਰੇ ਦੋਨੋਂ ਇਕੱਠੇ ਕਿੱਧਰ ਭਈ? ਸੰਪਰਪਿਚ ਕੀ ਨਾਲ ਨਾਲ ਰਹਿੰਦੇ ਸੀ ਚੁੱਕੇ ਆ ਜੇ ਉਹਨੇ ਕਿਹਾ ਕਿ ਸੇਮ ਹੋ ਚੁੱਕੀਆਂ ਹੈ ਜਾਂ ਨਹੀਂ। ਸੋ ਉਥੇ ਇਕੱਠੇ ਰਹਿੰਦੇ ਸੀ ਦੋਨੋਂ। ਉਥੇ ਇਹਨਾਂ ਨੇ ਬੈ ਕੇ ਸਲਾਮ ਕੀਤਾ। ਜਿਵੇਂ ਕਿ ਤੁਸੀਂ ਦੱਸਿਆ ਵੀ ਤਕਰੀਬਨ 24 ਘੰਟੇ ਬੱਚਾ ਇਹਨਾਂ ਕੋਲ ਰਿਹਾ ਹੈ ਤੇ ਇਹਨੂੰ ਬੱਚੇ ਨੂੰ ਸੁਭਾਲਣ ਵਾਸਤੇ ਕੋਈ ਲੇਡੀ ਕੋਈ ਇਨਵੋਲਵ ਹੈ ਜਾਂ ਕੋਈ ਹੋਰ ਵੀ ਇਨਵੋਲਵ ਹੈ ਕਿਵੇਂ ਸੰਭਾਲਿਆ ਉਹਨਾਂ ਨੇ ਆਪਣੀ ਬੇਟੀ ਜਿਹੜੀ ਸੀਗੀ ਉਹਨੂੰ ਨਾਲ ਬੁਲਾ ਲਿਆ ਸੀਗਾ ਉਹਦੇ ਨਾਲ ਗੱਲਬਾਤ ਕਰਕੇ ਜਦੋਂ ਦੇਣਾ ਸੀ ਬੱਚਾ ਸੋ ਉਹ ਸੰਭਾਲ ਕਰਦੀ ਸੀ ਬੱਚੇ ਦੀ ਉਸ 24 ਘੰਟੇ ਉਹਦੀ ਇਨਵੋਲਵਮੈਂਟ ਕਿੰਨੀ ਹੈਗੀ ਹੈ ਜਾਂ ਉਹ ਕੀ ਉਹਨਾਂ ਨੂੰ ਉਹਨੂੰ ਇਹਨਾਂ ਨੇ ਇਹ ਨਹੀਂ ਸੀ ਦੱਸਿਆ ਕਿ ਬੱਚਾ ਕਿੱਥੋਂ ਆਇਆ ਹੈ ਜਾਂ ਕਿੱਥੇ ਆਇਆ ਉਹਨਾਂ ਨੇ ਇਹ ਕਿਹਾ ਕਿ ਬੱਚਾ ਸੀ ਲੈ ਕੇ ਆਇਆ ਤੂੰ ਸੁਭਾਲ ਲੈ ਉਹਦੀ ਇਨਵੋਲਵਮੈਂਟ ਅਜੇ ਵੇਖਣੀ ਬਾਕੀ ਹੈ ਸਾਰੇ ਜਿਹੜੇ ਇਹਨਾਂ ਦੀ ਬੇਟੀ ਹੈ ਉਸ ਉੱਤੇ ਕੀ ਕਾਰਵਾਈ ਹੋਈ ਤਾਂ ਉਹੀ ਮੈਂ ਕਹਿ ਰਿਹਾ ਉਹ ਇਨਵੈਸਟੀਗੇਸ਼ਨ ਦਾ ਪਾਰਟ ਹੈ ਕਿ ਉਹਦਾ ਰੋਲ ਕੀ ਸੀਗਾ ਉਹਨੂੰ ਪਤਾ ਸੀ ਇਸ ਬਾਰੇ ਜਾਂ ਨਹੀਂ ਪਤਾ ਸੋ ਉਹ ਸਾਰਾ ਚੈੱਕ ਕਰ ਰਹੇ ਪਹਿਲੀ ਕੋਸ਼ਿਸ਼ ਸੀ ਇਹਨਾਂ ਨੇ ਹੋਰ ਵੀ ਬੱਚਾ ਚੱਕ ਲਿਆ ਹਜੇ ਤੱਕ ਜਿਹੜੀ ਸਾਡੀ ਤਫ਼ਤੀਸ਼ ਉਹਦੇ ਮੁਤਾਬਕ ਪਈ ਨਹੀਂ ਬੱਪੂ ਦੇਖਣਾ ਵੀ ਕੋਈ ਪਰਚੇ ਪੁੱਛੇ ਇੱਥੇ ਨਹੀਂ ਬਿੱਟੂ ਦਾ ਹੈਗਾ ਇੰਟਰਵਿਊ